ਪਿਆਰੇ ਦਰਸ਼ਕੋ, ਨਿੱਘੀ ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਮੈਂ ਹਾਂ ਬਲਕਾਰ ਸਿੰਘ ਤੇ ਇੰਟਰਨੈਸ਼ਨਲ ਅਪਡੇਟ ਵਿੱਚ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਅਸੀਂ ਉਹ ਵਿਸ਼ੇ ਲੈਂਦੇ ਹਾਂ ਜਿਹੜੇ ਬਿਲਕੁਲ ਰਾਸ਼ਟਰੀ ਨਹੀਂ, ਅੰਤਰਰਾਸ਼ਟਰੀ ਤੌਰ ਤੇ ਭਖੇ ਹੁੰਦੇ ਆ ਔਰ Punjab Mail USA TV channel ਤੇ ਅਸੀਂ ਤੁਹਾਨੂੰ ਨਿੱਘੀ ਜੀ ਆਇਆਂ ਕਹਿੰਦੇ ਹੋਏ ਇਹਨਾਂ ਮਸਲਿਆਂ ਤੇ ਤੁਹਾਡੀ ਨਜ਼ਰਸਾਨੀ ਕਰਵਾਉਂਦੇ ਹਾਂ, ਜਿਨ੍ਹਾਂ ਵਿੱਚ ਅਸੀਂ ਪਹਿਲਾ ਮਸਲਾ america ਤੋਂ ਸ਼ੁਰੂ ਕਰਦੇ ਹਾਂ। ਉਹ ਇਹ ਹੈਗਾ ਕਿ america ਵਿੱਚ ਹੋਈ ਕੁਆਡ ਸੰਗਠਨ ਦੀ ਮੀਟਿੰਗ ਨੇ ਵੱਡੀਆਂ ਪੁਲਾਂਘਾਂ ਨਾਲ ਵਰਣਨਯੋਗ ਪ੍ਰਾਪਤੀਆਂ ਕੀਤੀਆਂ। ਪਿਛਲੇ ਦਿਨਾਂ ਵਿੱਚ ਹੀ america ਵਿੱਚ ਇਹ ਕੁਆਡ ਸੰਗਠਨ ਦੀ ਮੀਟਿੰਗ ਹੋਈ ਆ, ਜਿਹਦੇ ਵਿੱਚ ਭਾਰਤ ਵੀ ਮੈਂਬਰ ਆ ਔਰ ਉਹਦੇ ਵਿੱਚ ਜਾਪਾਨ ਵੀ ਆ ਔਰ ਉਹਦੇ ਵਿੱਚ australia ਔਰ america, ਇਹ ਸਾਰੇ ਮੈਂਬਰ ਨੇ। ਔਰ ਇਹਦੇ ਵਿੱਚ ਜਿਹੜੀਆਂ ਨੀਤੀਆਂ ਘੜੀਆਂ ਗਈਆਂ, ਮੀਟਿੰਗਾਂ ਹੋਈਆਂ, ਉਹਦੇ ਵਿੱਚ ਖਾਸ ਤੌਰ ਤੇ ਚਾਈਨਾ ਨਾਲ ਜਿਹੜੀ ਪ੍ਰਸ਼ਾਂਤ ਸਾਗਰ ਆ, ਉਹਦੇ ਵਿੱਚ ਜੋ ਚਾਈਨਾ ਵੱਲੋਂ ਜ਼ਿਆਦਾ ਇਸ ਤਰ੍ਹਾਂ ਦੀਆਂ ਨਾ ਸਾਰਨਯੋਗ ਜਾਂ ਜੋ ਗੱਲਾਂ ਕੀਤੀਆਂ ਜਾਂਦੀਆਂ ਨੇ, ਉਹਨੂੰ ਉਹਨਾਂ ਨੇ ਰੋਕਣ ਲਈ ਇਹ ਕੁਆਡ ਸੰਗਠਨ ਦੀ ਮੀਟਿੰਗ ਰੱਖੀ ਆ। ਔਰ ਉਹਦੇ ਵਿੱਚ ਪ੍ਰਦੂਸ਼ਣ ਨਾਲ ਵੀ ਜਿਹੜੀਆਂ ਫੈਲਾ ਰਹੇ ਨੇ, ਉਹਦੇ 'ਤੇ ਵੀ ਗੱਲ ਹੋਈ ਆ। ਔਰ ਉਹਦੇ 'ਤੇ ਬਾਕੀ ਜਿਹੜੇ ਦੇਸ਼ ਨੇ, ਡਿਵੈਲਪਿੰਗ ਕੰਟਰੀ ਆ, ਉਹਨਾਂ ਦੇ ਨਾਲ ਵੀ ਬਾਕੀ ਜਿਹੜੇ ਦੇਸ਼ ਨੇ ਉਹਨਾਂ ਦਾ ਗੱਠਜੋੜ, ਉਹਨਾਂ ਦਾ ਲੈਣ ਦੇਣ ਔਰ ਦੁਵੱਲੇ ਸੰਬੰਧ, ਉਹਨਾਂ ਦੀ ਵੀ ਗੱਲ ਹੋਈ ਆ। ਔਰ ਖਾਸ ਤੌਰ 'ਤੇ ਚਾਈਨਾ ਦੇ ਲਈ ਗੱਲ ਹੋਈ ਹੈ ਕਿ ਚਾਈਨਾ ਦਾ ਇੱਕ ਮੁੱਦਾ ਇਸ ਤਰ੍ਹਾਂ ਦਾ ਸੀ, ਭਖਿਆ ਸੀਗਾ ਕਿ ਉਹਨਾਂ ਦੇ ਕਈ america ਦੇ ਵਿੱਚ ਗੁਬਾਰੇ ਵੀ ਫੜੇ ਗਏ ਜਿਹੜੇ ਆਉਂਦੇ ਰਹੇ ਆ ਔਰ ਉਹਦੇ ਵਿੱਚ ਪਾਣੀ ਰਾਹੀਂ ਵੀ ਬੜਾ ਕੁਛ ਕਰ ਰਹੇ ਆ ਔਰ ਜਿਹੜੇ ਸ਼ਿਪ ਜਾਂਦੇ ਉਹਨਾਂ ਰਾਹੀਂ ਵੀ ਕਰ ਰਹੇ ਆ। ਔਰ ਉਹ ਜਿਹੜੇ ਕੁਛ ਕਰਦੇ ਨੇ, ਵੈਸੇ ਤਾਂ ਚਾਈਨਾ ਦੇ ਹਰ ਦੇਸ਼ ਵਿੱਚ ਹੀ ਨਾਗਰਿਕ ਬੈਠੇ ਆ, ਕੋਈ ਵੀ ਦੇਸ਼ ਇਹਨਾਂ ਤੋਂ ਬਗੈਰ ਨਹੀਂ, ਹਰ ਦੇਸ਼ ਦੇ ਵਿੱਚ ਹੀ ਇਕੱਠੇ ਬੈਠੇ ਆ। ਕਈ ਜਗ੍ਹਾ ਇਹਨਾਂ ਦੇ ਰੈਸਟੋਰੈਂਟ ਆ, ਕਈ ਜਗ੍ਹਾ ਇਹਨਾਂ ਦੀਆਂ ਗੱਡੀਆਂ ਟਰਾਂਸਪੋਰਟੇਸ਼ਨ ਦੀ ਜਿਹੜੀ ਖਰੀਦੋ ਫਰੋਖਤ ਆ, ਕਈ ਜਗ੍ਹਾ 'ਤੇ ਇਹਨਾਂ ਦੇ ਕੱਪੜੇ ਵੇਚਣ ਦੀ ਆ, ਕਈ ਜਗ੍ਹਾ 'ਤੇ ਇਲੈਕਟ੍ਰੋਨਿਕਸ ਦਾ ਸਮਾਨ ਔਰ ਹਰ ਚੀਜ਼ਾਂ ਜਿਹੜੀਆਂ ਭਾਰਤ ਵਿੱਚ ਵੀ ਸਾਰੀਆਂ ਚੀਜ਼ਾਂ ਸੀ ਇਹਨਾਂ ਦੀਆਂ ਬਣੀਆਂ ਹੀ ਜਿਹੜੀਆਂ ਵਰਤੋਂ ਵਿੱਚ ਲਿਆਉਂਦੇ ਹਾਂ। ਔਰ ਇਹ ਇਸ ਕਰਕੇ ਜਿਹੜੀ ਕੁਆਡ ਸੀ, ਉਹਦੇ ਵਿੱਚ ਬੜੀਆਂ ਵੱਡੀਆਂ ਪੁਲਾਂਘਾਂ ਨਾਲ ਗੱਲਬਾਤ ਹੋਈ ਆ ਔਰ ਉਹਦੇ ਵਿੱਚ ਜਿੰਨੇ ਵੀ ਨੁਮਾਇੰਦੇ ਗਏ ਨੇ, ਉਹਨਾਂ ਵੱਲੋਂ ਕਈ ਸਮੱਸਿਆਵਾਂ ਜਿਹੜੀਆਂ ਸੀਗੀਆਂ ਹਰ ਦੇਸ਼ ਦੀਆਂ, ਉਹਨਾਂ ਨੂੰ ਸਾਂਝਾ ਕੀਤਾ ਗਿਆ। ਉਹਨਾਂ ਸਮੱਸਿਆ ਨੂੰ ਫੌਰੀ ਤੌਰ 'ਤੇ ਹੱਲ ਕਰਨ ਦੀਆਂ ਵੀ ਗੱਲਾਂ ਹੋਈਆਂ ਔਰ ਉਹਨਾਂ ਦੇ ਵਿੱਚ ਇਹ ਕਿਹਾ ਗਿਆ ਕਿ ਜਿਹੜੀ ਜਿਹੜੀ ਜਮਾਤਾਂ ਬਣੀਆਂ ਨੇ, ਲੌਬੀ ਬਣੀ, ਉਹਨਾਂ ਨੂੰ ਖੰਡੇਰ ਦੇਣਾ ਚਾਹੀਦਾ, ਉਹਨਾਂ ਨੂੰ ਤੋੜ ਦੇਣਾ ਚਾਹੀਦਾ ਤਾਂ ਕਿ ਪੂਰੇ ਵਿਸ਼ਵ ਵਿੱਚ ਸ਼ਾਂਤੀ ਦਾ ਮਾਹੌਲ ਬਣਿਆ ਰਹੇ। ਜਿੱਥੇ ਸ਼ਾਂਤੀ ਹੈ, ਉੱਥੇ ਖੁਸ਼ਹਾਲੀ ਹੈ। ਜੇ ਖੁਸ਼ਹਾਲੀ ਹੈ ਉੱਥੇ ਤੇ ਜਿਹੜੇ ਨਾਗਰਿਕ ਨੇ ਉਹ ਸੁੱਖ ਦੀ ਨੀਂਦ ਸੌਣਗੇ। ਅਤੇ ਜਿੱਥੇ ਰੌਲਾ ਹੈ, ਜਿੱਥੇ ਲੜਾਈ ਹੈ, ਜਿੱਥੇ ਬਹੁਤ ਹੀ ਇੱਕ ਦੂਜੇ ਦੀ ਖਿੱਚਾ ਧੂਹੀ ਹੈ, ਜਿਹਨੂੰ ਲੈਗ ਪੁਲਿੰਗ ਕਹਿੰਦੇ ਆ, ਉੱਥੇ ਜਾ ਕੇ ਲੋਕਾਂ ਲਈ ਜੀਣਾ ਦੁੱਭਰ ਹੋ ਜਾਂਦਾ। ਇਸ ਗੱਲ ਨੂੰ ਉਹਨਾਂ ਨੇ ਮੱਦੇਨਜ਼ਰ ਰੱਖਦੇ ਹੋਏ ਕੁਆਡ ਸੰਗਠਨ ਦੇ ਵਿੱਚ ਜਿਹੜੀ ਮੀਟਿੰਗ ਬੁਲਾਈ ਸੀ, ਉਹਦੇ ਵਿੱਚ ਬੜੀਆਂ ਵੱਡੀਆਂ ਅਚੀਵਮੈਂਟ ਨੇ, ਬਹੁਤ ਵੱਡੀਆਂ ਪ੍ਰਾਪਤੀਆਂ ਨੇ ਔਰ ਉਹਨਾਂ ਪ੍ਰਾਪਤੀਆਂ ਨੂੰ ਲੋਕਾਂ ਦੇ ਮੱਦੇਨਜ਼ਰ ਰੱਖਣ ਲਈ, ਲੋਕਾਂ ਦੇ ਸਾਹਮਣੇ ਲਿਆਉਣ ਲਈ ਵੀਡੀਓ ਵੀ viral ਹੋਈਆਂ ਔਰ ਹਰ ਜਗ੍ਹਾ ਇਹਦੇ ਬਾਰੇ ਗੱਲਬਾਤ ਹੋਈ ਹੈ, ਕਿਉਂਕਿ ਸੁਪਰ ਕੰਟਰੀ america, ਉਹਦੇ ਵਿੱਚ ਜਦੋਂ ਇਸ ਤਰ੍ਹਾਂ ਦੇ ਸੰਗਠਨ ਦੀ ਮੀਟਿੰਗ ਹੁੰਦੀ ਹੈ, ਉਹਦੇ ਵਿੱਚ ਪ੍ਰਾਪਤੀਆਂ ਦੀ ਗੱਲ ਹੁੰਦੀ ਹੈ।
ਔਰ ਉਹਦੇ ਵਿੱਚ ਜੋ ਕੁਛ ਉਹ ਕਰਨਾ ਚਾਹੁੰਦੇ ਨੇ, ਕਿਉਂਕਿ ਹਰ ਪਾਸੇ america ਦਾ ਹੀ ਨਗਾਰਾ ਵੱਜਦਾ ਉੱਥੇ ਕਰਕੇ ਜਦੋਂ ਉਹਨਾਂ ਨੇ ਡਿਸੀਜਨ ਲੈ ਲਿਆ, ਸਾਰਿਆਂ ਨੂੰ ਮੰਨਣਾ ਪੈਣਾ ਔਰ ਉਹਦੇ ਵਿੱਚ ਬਾਕੀ ਦੇਸ਼ ਵੀ ਉਹਨਾਂ ਦੇ ਨਾਲ ਸਾਥੀਆਂ ਦੇ ਤੌਰ 'ਤੇ ਚੱਲ ਪੈਂਦੇ ਆ। ਔਰ ਉਸੇ ਤਰ੍ਹਾਂ ਜਿਸ ਤਰ੍ਹਾਂ G20 ਸੀ, ਉਹਦੇ ਨਾਲ ਵੀ ਲੋਕਾਂ ਨੇ ਬੜਾ ਕੁਛ ਪ੍ਰਾਪਤੀਆਂ ਕੀਤੀਆਂ। ਔਰ ਇਹਦੇ ਨਾਲ ਹੁਣ ਇਹਨਾਂ ਨੇ ਇਹ ਵੀ ਕੀਤਾ ਸੀ ਕਿ ਜਿਹੜਾ ਪੋਲੂਸ਼ਨ ਹੋ ਰਿਹਾ, ਸਾਰੇ ਦੇਸ਼ਾਂ ਵਿੱਚ ਫੈਲ ਰਿਹਾ, ਇਹਦੇ 'ਤੇ ਵੀ ਗੱਲ ਕਰਨੀ ਚਾਹੀਦੀ ਆ। ਉਹਦੇ ਵਿੱਚ ਇੰਡਸਟਰੀ ਜਿਹੜੀ ਹੈਗੀ ਆ, ਉਹਦੇ 'ਤੇ ਖਾਸ ਤੌਰ 'ਤੇ ਰੋਕ ਲਾਉਣੀ ਚਾਹੀਦੀ ਹੈ। ਇੰਡਸਟਰੀ ਜਿੱਥੇ ਵਸੋਂ ਹੈਗੀ, ਉੱਥੇ ਨਹੀਂ ਹੋਣੀ ਚਾਹੀਦੀ। ਜਿਹੜੀ ਵੀ ਕੰਪਨੀਆਂ ਇੰਡਸਟਰੀਲਿਸਟ ਨੇ ਜਾਂ ਉਹਨਾਂ ਦੇ ਲੋਕ ਨੇ, ਉਹਨਾਂ ਨੂੰ ਨੁਮਾਇੰਦਗੀ ਤੌਰ 'ਤੇ ਵੀ ਬੁਲਾਇਆ ਜਾਏਗਾ ਔਰ ਉਹ ਤੋਂ ਬਾਅਦ ਇਹ ਰੱਖਿਆ ਜਾਊਗਾ ਕਿ ਬਹੁਤ ਲੋਕ ਇਹਦੇ ਨਾਲ ਬਿਮਾਰ ਹੁੰਦੇ ਨੇ, ਬਹੁਤ ਲੋਕ ਮਰਦੇ ਨੇ ਔਰ ਇਹਦੇ ਨਾਲ ਇਹਨੂੰ ਸਫਾਈ ਦੇ ਤੌਰ 'ਤੇ ਰੱਖਿਆ ਜਾਵੇ ਤਾਂ ਕਿ ਚੌਗਿਰਦਾ ਬਿਲਕੁਲ ਸਾਫ਼ ਹੋ ਜਾਵੇ। ਇਹ ਗੱਲ ਬਿਲਕੁਲ ਅਹਿਮ ਹੈ ਔਰ ਇਹਨਾਂ ਮੁੱਦਿਆਂ 'ਤੇ ਗੱਲ ਹੁੰਦੀ ਰਹਿੰਦੀ ਆ। ਦੂਜੀ ਹੈਗੀ ਆ ਕਿ ਕਾਮਨਵੈਲਥ ਯੂਥ ਕੌਂਸਲ ਚੋਣਾਂ ਵਿੱਚ ਭਾਰਤ ਨੇ ਚਾਰ ਅਹਿਮ ਮੁੱਦਿਆਂ 'ਤੇ ਜਿੱਤ ਹਾਸਲ ਕੀਤੀ। ਇਹ ਲੰਡਨ ਵਿੱਚ ਹੋਈ ਹੈ ਮੀਟਿੰਗ। ਕਾਮਨਵੈਲਥ ਯੂਥ ਕੌਂਸਲ ਜਿਹੜੀ ਚੋਣ ਹੋਈ, ਉਹਦੇ ਵਿੱਚ ਜਿਹੜੇ ਚਾਰ ਮੁੱਦੇ ਉਹਨਾਂ ਰੱਖੇ, ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਚਾਰ ਜਿਹੜੇ ਅਹਿਮ ਮੁੱਦਿਆਂ 'ਤੇ ਲਿਆ ਗਿਆ, ਉਹ ਬਿਲਕੁਲ ਭਾਰਤੀ ਨੇ, punjabi ਨੇ, ਜਿਨ੍ਹਾਂ ਨੂੰ ਮੁੱਦੇ ਦੇ ਨਾਲ ਇਨਵੋਲਵ ਕਰਕੇ ਅਤੇ ਜਿਹੜੀਆਂ ਉੱਥੇ ਉਹਨਾਂ ਨੂੰ ਅਧਿਕਾਰੀ ਬਣਾਇਆ ਗਿਆ, ਉਹਨਾਂ ਨੂੰ ਪਦਵੀਆਂ ਦਿੱਤੀਆਂ ਗਈਆਂ ਕਿ ਤੁਸੀਂ ਆਹ ਕੰਮ ਸੰਭਾਲਣਾ। ਇਹ ਚਾਰ ਜਿਹੜੇ ਆ, ਉਹਨਾਂ ਵਿੱਚੋਂ ਸਾਡੇ ਭਾਰਤੀ ਨੇ, punjabi ਨੇ। ਔਰ ਉਹਨਾਂ ਨੇ ਬਹੁਤ ਮੁੱਦੇ ਜਿਹੜੇ ਹੈਗੇ ਕਿ ਜਿਹਦੇ ਵਿੱਚ ਜਾਣਾ ਆਉਣਾ ਹੁੰਦਾ, ਜਿਹਦੇ ਵਿੱਚ ਵੀਜ਼ਾ ਲੱਗਦਾ ਹੈਗਾ, ਉਹਦੇ ਵਿੱਚ ਜਿਹੜੇ ਪੈਸੇ ਵੱਧ ਲੱਗ ਜਾਂਦੇ ਆ ਜਾਂ ਹਰ ਸਾਲ ਵੱਧਦੇ ਆ, ਉਹਨਾਂ ਪਾਰਟੀਆਂ ਨੂੰ ਵੀ ਉਹਨਾਂ ਨੇ ਕਿਹਾ ਕਿ ਉਹਦੇ ਵਿੱਚ ਜਿਹੜਾ ਵੀ ਬਣਿਆ ਪੈਸਾ ਹੈਗਾ, ਜੋ immigration ਵੱਲੋਂ ਫੀਸ ਦਿੱਤੀ ਜਾਂਦੀ ਆ, ਉਹ ਬਿਲਕੁਲ ਵਾਜਬ ਹੋਣੀ ਚਾਹੀਦੀ ਆ, ਉਹਨੂੰ ਹਰ ਸਾਲ ਹਰ ਮਹੀਨੇ ਵਧਾਉਣਾ ਨਹੀਂ ਚਾਹੀਦਾ। ਦੂਜਾ ਹੈਗਾ ਕਿ ਜਿਹੜੇ ਵੀ ਪ੍ਰਵਾਸੀ ਉੱਥੇ ਬੈਠੇ ਨੇ ਇੰਗਲੈਂਡ ਦੇ ਵਿੱਚ, ਜਿਸ ਤਰ੍ਹਾਂ ਜਿਹੜੀ ਪਹਿਲੇ ਰਿਸ਼ੀ ਸੁਨਕ ਜੀ ਦੀ ਸਰਕਾਰ ਸੀਗੀ, ਉਹਨਾਂ ਨੇ ਉਹਨਾਂ ਨੂੰ ਉੱਥੋਂ ਪ੍ਰਵਾਸ ਕਰਨ ਲਈ ਅਫਰੀਕਾ ਦੇ ਕੁਛ ਏਰੀਆ ਸੀ, ਉੱਥੇ ਭੇਜਣਾ ਚਾਹਿਆ ਸੀਗਾ ਔਰ ਉਹਨਾਂ ਨੇ ਉਹ ਵੀ ਰੋਕ ਲਾਈ ਹੈ। ਉਹਨਾਂ ਨੇ ਕਹਿਤਾ ਕਿ ਉਹਦੇ 'ਤੇ ਕੋਈ ਇਸ ਤਰ੍ਹਾਂ ਦਾ ਗੱਲ ਨਹੀਂ ਹੋਣੀ ਚਾਹੀਦੀ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੋਕ ਬੈਠੇ ਨੇ, ਉਹ ਵਿਚਾਰੇ ਆਵਾਜ਼ਾਰ ਨਾ ਹੋਣ, ਉਹ ਵਿਚਾਰੇ ਪਨਾਹਗੀਰ ਨਾ ਬਣ ਜਾਣ, ਉਹ ਆਪਣੀ ਜਗ੍ਹਾ ਛੱਡ ਕੇ ਦੂਜੀ ਜਗ੍ਹਾ 'ਤੇ ਜਾਣਗੇ, ਬੱਚੇ ਵਿਚਾਰੇ ਰੁਲ ਜਾਣਗੇ, ਪੈਸਾ ਬਰਬਾਦ ਹੋ ਜਾਊਗਾ, ਬਿਮਾਰ ਹੋ ਜਾਣਗੇ। ਇਸ ਗੱਲ ਨੂੰ ਉਹਨਾਂ ਲੈ ਕੇ ਅੱਗੇ ਰੱਖਿਆ, ਇਹਨਾਂ ਮੁੱਦਿਆਂ 'ਤੇ ਗੱਲ ਕੀਤੀ ਆ। ਔਰ ਖਾਸ ਤੌਰ 'ਤੇ ਜਿੰਨੇ ਵੀ ਕਾਮਨਵੈਲਥ ਅਤੇ ਯੂਥ ਕੌਂਸਲ ਦੀਆਂ ਚੋਣਾਂ ਵਿੱਚ ਭਾਗੀ ਨੇ, ਭਾਗੀਦਾਰ ਨੇ, ਉਹਨਾਂ ਨੇ ਖਾਸ ਕਰਕੇ ਡਿਵੈਲਪਿੰਗ ਕੰਟਰੀਆਂ ਦੀ ਵੀ ਗੱਲ ਕੀਤੀ ਹੈ। ਜਿਹੜੇ ਵਿਕਸਿਤ ਹੋ ਰਹੇ ਨੇ ਦੇਸ਼, ਉਹਨਾਂ ਦੇਸ਼ਾਂ ਦੀ ਗੱਲ ਕੀਤੀ ਹੈ ਕਿ ਉਹਨਾਂ ਦੇਸ਼ਾਂ ਵਿੱਚ ਜਿਹੜੀ ਗਰੀਬੀ ਆ, ਜਿਹੜੀ ਗਰੀਬੀ ਨਾਲ ਜੂਝ ਰਹੇ ਨੇ, ਉਹਨਾਂ ਨੂੰ ਵੀ ਸਾਡੇ ਵੱਲੋਂ ਕੁਝ ਸਹਾਇਤਾ ਹੋਣੀ ਚਾਹੀਦੀ ਹੈ, ਜਿਹੜੇ ਡਿਵੈਲਪ ਕੰਟਰੀ ਨੇ। ਔਰ ਉਹਨਾਂ ਨੇ ਕਈ ਨਾਂ ਲਏ ਨੇ, ਜਿਸ ਤਰ੍ਹਾਂ ਬੰਗਲਾਦੇਸ਼ ਹੈ ਔਰ ਸ਼੍ਰੀਲੰਕਾ। ਸ਼੍ਰੀਲੰਕਾ ਦੀ ਹੁਣੇ ਰਾਸ਼ਟਰਪਤੀ ਚੋਣ ਹੋਈ ਸੀਗੀ, ਉਹਦੇ ਵਿੱਚ ਵੀ ਪਹਿਲਾਂ ਬਗਾਵਤ ਹੋਈ ਸੀ, ਬਹੁਤ ਰੌਲਾ ਪਿਆ ਸੀਗਾ। ਅਫਗਾਨਿਸਤਾਨ ਦਾ ਨਾਂ ਆਇਆ, pakistan ਦਾ ਆਇਆ ਔਰ ਬਾਕੀ ਜਿਹੜੇ ਵੀ ਡਿਵੈਲਪਿੰਗ ਕੰਟਰੀ ਨੇ, ਉਹਨਾਂ ਦੀ ਗੱਲ ਕੀਤੀ ਹੈ ਕਿ ਉਹਨਾਂ ਨੂੰ ਵੀ ਹੁਣ ਅਗਲੀ ਪਰਤ 'ਤੇ ਲਿਆਂਦਾ ਜਾਵੇ, ਉਹਨਾਂ ਦੀ ਜਿਹੜੀ ਇਸ ਵੇਲੇ ਸਥਿਤੀ ਹੈ ਉਹਨੂੰ ਸੁਧਾਰਿਆ ਜਾਵੇ, ਤਾਂ ਕਿ ਲੋਕ ਜਿਹੜੇ ਹੈਗੇ ਆ ਉਹ ਅੱਗੇ ਆ ਸਕਣ, ਆਪਣੇ ਦੇਸ਼ ਨੂੰ ਖੁਸ਼ਹਾਲ ਬਣਾ ਸਕਣ ਔਰ ਗਰੀਬੀ ਨੂੰ ਦੂਰ ਕਰ ਸਕਣ। ਉਹ ਕਹਿੰਦੇ ਨੇ ਕਿ ਇਹਨਾਂ ਪਰਤਾਂ ਵਿੱਚ ਨਾ ਰੁਲ ਜਾਣ, ਉਹਨਾਂ ਦੇ ਬੱਚੇ ਵਿਚਾਰੇ ਪੜ੍ਹਨ ਲਿਖਣ ਔਰ ਵੱਡੇ ਵਿਦਵਾਨ ਬਣਨ ਔਰ ਉੱਚ ਅਧਿਕਾਰੀ ਵੀ ਬਣਨ। ਸਾਰਾ ਕੁਝ ਇਹ ਉਹਨਾਂ ਦੇ ਨਾਲ ਚੱਲਦਾ ਰਿਹਾ। ਹੁਣ ਅਸੀਂ america ਦੀ ਗੱਲ ਕਰਦੇ ਹਾਂ। america ਰੇਡੀਓ ਨਾਟਕ ਆ ਜਿਹਦਾ ਹੈਗਾ ਯੂਅਰਜ਼ ਟੋਲੀ ਯਾਨੀ ਡਾਲਰ, ਉਹਦਾ ਇਰਾਨ ਵਿੱਚ ਫਿਰ ਪ੍ਰਸਾਰਣ ਸ਼ੁਰੂ ਹੋ ਗਿਆ। ਇਹ 1949 ਤੋਂ ਸ਼ੁਰੂ ਹੋਇਆ ਸੀ ਅਤੇ ਹੁਣ ਲਗਾਤਾਰ ਸ਼ੁਰੂ ਹੈ। ਔਰ ਇਹਦੇ ਵਿੱਚ ਡਾਲਰ ਦੀ ਗੱਲ ਹੈ, ਡਾਲਰ ਦੇ ਨਾਲ ਰਿਲੇਟਡ ਇੱਕ ਨਾਟਕ ਹੈਗਾ, america ਰੇਡੀਓ ਨਾਟਕ ਹੈਗਾ ਔਰ ਇਹਦੇ ਵਿੱਚ ਉਹਨੂੰ ਬਹੁਤ ਲੋਕ ਪਸੰਦ ਕਰ ਰਹੇ ਆ ਇਰਾਨ ਵਿੱਚ ਅਤੇ ਤਹਿਰਾਨ ਜਿਹੜੀ ਉੱਥੋਂ ਦੀ ਰਾਜਧਾਨੀ, ਉੱਥੇ ਹੀ ਇਹਦਾ ਪ੍ਰਸਾਰਣ ਹੁੰਦਾ ਔਰ ਬਹੁਤ ਲੋਕ ਪਿਆਰ ਨਾਲ ਔਰ ਬਹੁਤ ਮੁਹੱਬਤ ਨਾਲ ਇਹਨੂੰ ਵੇਖਦੇ ਆ। ਔਰ ਇਹ ਲਗਾਤਾਰ ਚੱਲਦਾ ਰਿਹਾ ਕਿਉਂਕਿ ਇਹਦੇ ਵਿੱਚ ਇੰਟਰਸਟ ਹੈ, ਇਹਦੇ ਵਿੱਚ ਮਨੋਰੰਜਨ ਆ, ਇਹਦੇ ਵਿੱਚ ਲੈਸਨ ਆ। ਇਹ ਕੀ ਚੀਜ਼ਾਂ ਗਾ ਜਿਹੜੀ ਐਜੂਕੇਟਿਵ ਚੀਜ਼ ਹੁੰਦੀ ਆ ਉਹਨੂੰ ਲੋਕ ਵਾਰ-ਵਾਰ ਦੇਖਦੇ ਆ ਔਰ ਉਹਦੀ ਆਪਣੀ ਭਾਸ਼ਾ ਵਿੱਚ ਉਹਦਾ ਤਰਜਮਾ ਕੀਤਾ ਗਿਆ, ਆਪਣੀ ਲੈਂਗੁਏਜ ਦੇ ਵਿੱਚ ਉਹਨਾਂ ਨੇ ਉਹ ਉਹਦੇ ਵਿੱਚ ਹੀ ਵੇਖਦੇ ਆ। ਚਾਹੇ ਅੰਗਰੇਜ਼ੀ ਤਾਂ ਲੋਕ ਹੁਣ ਸਾਰੇ ਕੁਝ ਜਾਣਦੇ ਹੀ ਆ। ਔਰ ਇਹ ਨਾਟਕ ਨੂੰ ਦੁਬਾਰਾ ਰੇਡੀਓ 'ਤੇ ਪ੍ਰਸਾਰਣ 'ਤੇ ਦੁਬਾਰਾ ਇਹਦਾ ਹੋ ਰਿਹਾ ਬਰੋਡਕਾਸਟਿੰਗ ਔਰ ਸਾਰੇ ਪਾਸੇ ਇਹਨੂੰ ਵੇਖ ਰਹੇ ਲੋਕ। ਔਰ ਇਹਦੇ ਵਿੱਚ ਜਿਹੜੀ ਵੇਖਣ ਦੀ ਤਾਦਾਦ ਆ ਉਹ ਜ਼ਿਆਦਾ ਹੋ ਰਹੀ ਹੈ ਦਿਨੋਂ ਦਿਨ ਹੀ, ਕਿਉਂਕਿ ਜਿਹੜੀ ਉਹਨਾਂ ਦੀ ਤਾਦਾਦ ਤੋਂ ਪਤਾ ਲੱਗਦਾ ਹੈਗਾ ਕਿ ਜਦੋਂ ਵੇਖਦੇ ਹੋ ਆਪਣਾ ਆਪਣਾ ਕਮੈਂਟਸ ਦਿੰਦੇ ਆ, ਸਾਰਾ ਕੁਝ ਕਰਦੇ ਆ। ਔਰ ਇਹਨੂੰ ਉਹਨਾਂ ਨੇ viral ਵੀ ਕੀਤਾ ਅਤੇ ਵੀਡੀਓ ਦੇ ਰਾਹੀਂ ਵੀ, ਔਰ ਉਹਦੇ ਨਾਲ ਚੱਲਦਿਆਂ ਫਿਰਦਾ ਜਿਹੜਾ ਰੇਡੀਓ ਹੈਗਾ ਉਹ ਮੋਬਾਈਲ ਉਹਦੇ 'ਤੇ ਵੀ ਵੇਖਦੇ ਆ। ਜਦੋਂ ਗੱਡੀਆਂ ਚੱਲਦੀਆਂ, ਟਰੱਕ ਚੱਲਦੇ ਆ, ਉਹਦੇ ਨਾਲ ਹੀ ਬੰਨ੍ਹ ਕੇ ਸੁਣੀ ਜਾਂਦੇ ਆ, ਕਿਉਂਕਿ ਰੇਡੀਓ ਦੇ ਲਈ ਅਸੀਂ ਨੇੜੇ ਨਹੀਂ ਬਹਿਣਾ ਪੈਂਦਾ ਔਰ ਇਹਦੇ ਵਿੱਚ ਜਿਹੜਾ ਆਡੀਓ ਨਾਲ ਹੀ ਸਾਡੀ ਗੱਲ ਚੱਲ ਜਾਂਦੀ ਆ, ਆਡੀਓ ਵੇਖ ਕੇ ਅਸੀਂ ਸਾਰਾ ਕੁਛ ਲਰਨ ਕਰ ਜਾਂਦੇ ਹਾਂ। ਔਰ ਇਹ ਵਾਕਈ ਗੱਲ ਅੱਛੀ ਹੈ, ਬੜੀ ਯੂਨੀਕ ਹੈ, ਬੜੀ ਅਜੀਬੋ ਗਰੀਬ ਹੈ, ਇਸੇ ਕਰਕੇ ਹੀ ਇਹਨੂੰ ਲੋਕ ਪਸੰਦ ਕਰ ਰਹੇ ਆ। ਦੂਜਾ ਵਿਸ਼ਾ ਹੈਗਾ ਬੱਚਿਆਂ ਦੇ ਲਈ, ਮਤਲਬ ਬੱਚਿਆਂ ਦੀ ਪੜ੍ਹਾਈ ਲਈ। america ਦੇ ਵਿੱਚ ਉਹਨਾਂ ਨੇ ਕਿਹਾ 97% ਬੱਚੇ ਸਕੂਲੀ ਪੜ੍ਹਾਈ ਸਮੇਂ 43 ਮਿੰਟ ਔਸਤਨ ਫੋਨ ਵੇਖਣ ਵਿੱਚ ਬਿਤਾ ਰਹੇ ਹਨ। america ਸਮੇਤ ਹੋਰ ਵੱਡੇ ਦੇਸ਼ਾਂ ਵਿੱਚ ਇਹ ਆਦਤ ਫੈਲੀ ਹੋਈ ਹੈ ਬੱਚਿਆਂ 'ਚ। ਔਰ ਉਹਨਾਂ ਨੇ ਕਿਹਾ ਕਿ 97% ਬੱਚੇ ਜਿਹੜੇ ਆ ਇਸ ਪਾਸੇ ਲੱਗੇ ਪਏ ਆ। ਔਰ ਇਹਦੇ ਵਿੱਚ ਜਦੋਂ ਕੰਪਿਊਟਰ 'ਤੇ ਬਹਿ ਜਾਂਦੇ ਆ, ਜਦੋਂ ਲੰਚ ਹੁੰਦਾ, ਛੁੱਟੀ ਹੁੰਦੀ ਆ, ਜਦੋਂ ਉਹ ਰੋਟੀ ਖਾਂਦੇ ਆ, ਉਦੋਂ ਕੰਪਿਊਟਰ ਦੁਆਲੇ ਹੋ ਜਾਂਦੇ ਆ, ਉਹ ਸਾਰਾ ਸਮਾਂ ਉੱਧਰ ਬਿਤਾਉਂਦੇ, ਰੋਟੀ ਵੀ ਚੱਜ ਨਾਲ ਨਹੀਂ ਖਾਂਦੇ। ਔਰ ਜੋ ਗਰਾਊਂਡ ਦਾ ਜਦੋਂ ਖੇਡਣ ਦਾ ਸਮਾਂ ਹੁੰਦਾ, ਉਦੋਂ ਕੰਪਿਊਟਰ 'ਤੇ ਬਹਿ ਜਾਂਦੇ ਆ, ਉਦੋਂ ਵੀ ਸਾਰਾ ਕੁਛ ਇਹੀ ਵੇਖਦੇ ਹੈ। ਔਰ ਔਸਤਨ ਤੌਰ 'ਤੇ 43 45 ਮਿੰਟ ਇਸੇ ਪਾਸੇ ਲਾ ਦਿੰਦੇ ਆ, ਜਿਹੜਾ ਕੁਛ ਵੇਖਣ ਲਈ ਕੰਪਿਊਟਰ ਦੇ ਜਾਂ ਸੋਸ਼ਲ ਮੀਡੀਆ ਵੇਖਣ ਲਈ, ਉਹਦੇ 'ਤੇ ਜੋ ਕੁਛ ਹੁੰਦਾ, ਖੇਡਾਂ ਨੇ, ਗੇਮਾਂ ਨੇ, ਉਹਨਾਂ ਵੱਲ ਇਹ ਸਾਰਾ ਕੁਛ ਹੈਗਾ ਕਿ ਬੱਚੇ ਤਕਰੀਬਨ ਉੱਧਰ ਆ ਗਏ। ਔਰ ਬੱਚੇ ਇਸ ਤਰ੍ਹਾਂ ਰਿਸ਼ਟ ਪੁਸ਼ਟ ਨਹੀਂ ਰਹਿਣਗੇ, ਐਕਸਰਸਾਈਜ਼ ਨਹੀਂ ਹੁੰਦੀ ਔਰ ਇਹਦੇ ਨਾਲ ਨਿਗਾਹ ਵੀ ਕਮਜ਼ੋਰ ਹੋ ਜਾਂਦੀ ਆ। ਔਰ ਉਹਦੇ ਵਿੱਚ ਸਾਰਾ ਕੁਛ ਜਿਹੜਾ ਉਹਨਾਂ ਨੇ ਐਨਾਲਿਸਿਸ ਕੀਤਾ ਹੈਗਾ, ਜਿਹੜੇ ਵੀ ਉੱਥੋਂ ਦੇ ਸਾਈਕੋਲੋਜਿਸਟ ਨੇ ਔਰ ਸਾਇੰਟਿਸਟ ਨੇ, ਉਹਨਾਂ ਨੇ ਕਿਹਾ ਕਿ ਇਸ ਪਾਸੇ ਤੋਂ ਮੋੜਾ ਕਟਵਾਉਣਾ ਚਾਹੀਦਾ ਬੱਚਿਆਂ ਦਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਜਵਾਨ ਹੀ ਨਹੀਂ ਹੋਣਗੇ, ਬੱਚੇ ਮੈਂਟਲੀ ਤੌਰ 'ਤੇ ਬਹੁਤਾ ਡਿਵੈਲਪ ਵੀ ਨਹੀਂ ਹੋਣਗੇ। ਔਰ ਬੱਚਿਆਂ ਦੇ ਵਿੱਚ ਜੇ ਐਕਸਰਸਾਈਜ਼ ਨਹੀਂ, ਇਕੱਲੇ ਬੈਠੇ ਜੇ ਬੈਠੇ ਬੱਚੇ ਕੰਪਿਊਟਰ 'ਤੇ, ਅੱਖਾਂ ਖਰਾਬ ਹੋਣਗੀਆਂ ਔਰ ਉਹਦੇ ਨਾਲ ਇਹਨਾਂ ਦੇ ਜਿਹੜੇ ਕੰਮ ਕਰਨ ਦੀ ਸਮਰੱਥਾ ਉਹ ਘੱਟ ਜਾਏਗੀ ਔਰ ਬੋਲਣ ਦੀ ਸਮਰੱਥਾ ਵੀ ਘੱਟ ਜੂਗੀ, ਕਿਉਂਕਿ ਉੱਥੇ ਤਾਂ ਜ਼ਬਾਨ ਨਾਲ ਗੱਲ ਹੀ ਨਹੀਂ ਕੋਈ ਕਰਨੀ, ਉੱਥੇ ਤਾਂ ਵੇਖਣਾ ਵਾ, ਬ੍ਰੇਨ ਯੂਜ਼ ਕਰਨਾ ਵਾ, ਉਹ ਵੀ ਇੰਨਾ ਜ਼ਿਆਦਾ ਨਹੀਂ। ਗੇਮਸ ਵੇਖਦੇ ਆ, ਉਹਦੇ ਵਿੱਚ ਬਾਕੀ ਜਿਹੜੀਆਂ ਐਕਸਰਸਾਈਜ਼ ਨੇ ਉਹ ਵੇਖਦੇ ਆ, ਟਿਕਟੋਕ ਵੇਖਦੇ ਆ, ਉਹ ਚੀਜ਼ਾਂ ਜਿਹੜੀਆਂ ਵੇਖ ਕੇ ਵੀਡੀਓ ਦੀਆਂ ਬੱਚੇ ਜਿਹੜੇ ਆ ਉਲਝ ਜਾਂਦੇ ਆ। ਔਰ ਕਈ ਵੀ ਥਾਈਂ 'ਤੇ ਬੱਚਿਆਂ ਦਾ ਹਾਦਸੇ ਵੀ ਹੋਏ, ਉਸ ਤਰ੍ਹਾਂ ਦੀ ਗੇਮਾਂ ਕਰ ਲੈਂਦੇ ਆ। ਕਈ ਜਗ੍ਹਾ 'ਤੇ ਇਹਨਾਂ ਨਾਲ ਹਾਦਸੇ ਹੋਣ ਨਾਲ ਬੱਚੇ ਕਈ ਵਾਰੀ ਉੱਥੇ ਮੌਤ ਦੇ ਘਾਟ ਵੀ ਉਤਾਰੇ ਗਏ, ਮਰ ਗਏ ਵੀ ਆ ਬੱਚੇ। ਇਹ ਗੱਲ ਜਿਹੜੀ ਬਿਲਕੁਲ ਮਾੜੀ ਆ ਔਰ ਇਸ ਤੋਂ ਸਾਰੇ ਦੇਸ਼ਾਂ ਨੂੰ ਸਬਕ ਲੈਣਾ ਜ਼ਰੂਰੀ ਹੈਗਾ। ਦੂਜਾ ਹੈਗਾ ਕਿ ਵਿਸ਼ਾ ਵੀ ਬਹੁਤ ਅੱਛਾ ਹੈਗਾ ਕਿ ਨਾਸਾ ਵੱਲੋਂ ਭਾਰਤੀ ਮੂਲ ਦੀ ਸੁਨੀਤਾ ਵਿਲੀਅਮਸ ਨੂੰ ਦੂਜੀ ਵਾਰ ISS international space station ਦੀ ਕਮਾਂਡਰ ਬਣਾਇਆ ਗਿਆ। ਬਹੁਤ ਵਧੀਆ ਗੱਲ ਹੈਗੀ ਕਿ ਭਾਰਤੀ ਮੂਲ ਦੀ ਕੁੜੀ ਹੈਗੀ ਹੈ, ਜਿਸ ਤਰ੍ਹਾਂ ਸਾਡੀ ਕਮਲਾ ਹੈਰਿਸ ਵੀ ਹੁਣ ਰਾਸ਼ਟਰਪਤੀ ਬਣਨ ਵੱਲ ਆ ਰਹੇ ਨੇ ਔਰ ਚਾਹੇ ਉਹਨਾਂ ਦਾ ਚੋਣਾਂ ਦਾ ਜਿਹੜਾ ਇਸ ਵੇਲੇ ਨਗਾਰਾ ਵੱਡਾ ਵੱਜ ਰਿਹਾ ਹੈਗਾ ਔਰ ਉਹਦੇ ਵਿੱਚ ਬਿਲਕੁਲ ਬਰਾਬਰ ਨੇ ਉਹਦੇ trump ਜੀ ਦੇ, ਔਰ trump ਜੀ ਦੇ ਨਾਲ ਬਰਾਬਰ ਉਹਨਾਂ ਦੀ ਟੱਕਰ ਹੈਗੀ ਆ ਔਰ ਚੋਣਾਂ ਦਾ ਪੂਰੇ ਦਾ ਪੂਰਾ ਬਿਗਲ ਵੱਜਿਆ ਪਿਆ ਹੈਗਾ, ਚੋਣਾਂ ਵੀ ਨੇੜੇ ਆ ਗਈਆਂ। ਔਰ ਦੂਜੀ ਖਬਰ ਇਹ ਹੈਗੀ ਹੈ ਕਿ ਸੁਨੀਤਾ ਵਿਲੀਅਮਸ ਨੂੰ ਦੂਜੀ ਵਾਰ ਜਿਹੜੇ ਇੰਟਰਨੈਸ਼ਨਲ ਸਪੇਸ ਸਟੇਸ਼ਨ ਦੀ ਕਮਾਂਡਰ ਬਣਾ ਦਿੱਤਾ ਗਿਆ ਔਰ ਜਦੋਂ ਵੀ ਜਾਂਦੇ ਆ ਬਾਹਰ, ਉਹ ਸਪੇਸ ਦੇ ਵਿੱਚ ਖੋਜ ਹੁੰਦੀ ਆ, ਜਦੋਂ ਰਾਕਟ ਜਾਂਦੇ ਆ, ਜੋ ਕੁਝ ਜਾਂਦਾ, ਇਹ ਨਾਸਾ ਵੱਲੋਂ ਉਹਨਾਂ ਨੂੰ ਬਹੁਤ ਵੱਡਾ ਪਦਵੀ ਦਿੱਤੀ ਗਈ ਹੈ। ਇਹਦੇ ਵਿੱਚ ਭਾਰਤੀ ਸਾਡੇ ਪ੍ਰਵਾਸੀ ਵੀਰ ਨੇ ਉੱਥੇ, ਜਿਹੜੇ ਵੀ NRI ਵੀਰ ਨੇ, ਭਾਰਤ ਦੇ ਮੂਲ ਨਿਵਾਸੀ ਨੇ ਜਾਂ ਭਾਰਤ ਵਿੱਚ ਬੈਠੇ ਨੇ, ਬਾਹਰਲੇ ਦੇਸ਼ਾਂ 'ਚ, ਜਿਹੜੇ ਦੇਸ਼ਾਂ 'ਚ ਬੈਠੇ, ਉਹਨਾਂ ਦੀ ਬਹੁਤ ਵੱਡੀ ਗੁੱਡ news ਹੈ, ਖੁਸ਼ਖਬਰੀ ਹੈ ਕਿ ਸਾਡੀਆਂ ਕੁੜੀਆਂ ਵੀ ਅਕਸਰ ਕਿਤੇ ਨਾ ਕਿਤੇ ਪਹੁੰਚ ਕੇ ਬੜਾ ਕੁਛ ਨਿਮਾਣਾ ਕੱਢਦੀਆਂ ਨੇ, ਬਹੁਤ ਵੱਡੇ ਸ਼ਲਾਘਾਯੋਗ ਕੰਮ ਕਰਦੀਆਂ ਨੇ। ਔਰ ਇਹਦੇ ਵਿੱਚ ਇਹ ਹੈਗਾ ਕਿ ਉਹ ਬੜੇ ਪੜ੍ਹੀ ਲਿਖੀਆਂ ਕੁੜੀਆਂ ਜਿਹੜੀਆਂ ਨੇ ਉਹੀ ਅੱਗੇ ਜਾ ਕੇ ਅੱਗੇ ਵੱਧਦੀਆਂ ਨੇ ਔਰ ਨਾਸਾ ਦੇ ਵਿੱਚ ਜਿਹੜਾ ਉਹਨਾਂ ਦਾ ਨਾਂ ਚਮਕਣਾ, ਰੌਸ਼ਨ ਹੋਣਾ ਔਰ ਬਹੁਤ ਵੱਡੀ ਗੱਲ ਹੈ, ਬੜੀ ਵਧਾਈ ਵਾਲੀ ਗੱਲ ਹੈਗੀ ਕਿ ਇਹਨਾਂ ਕੁੜੀਆਂ ਨੂੰ ਜਿਨ੍ਹਾਂ ਦੇ ਮਾਪੇ ਇੱਥੋਂ ਗਏ ਨੇ, ਚਾਹੇ ਉੱਥੇ ਜੰਮੀਆਂ ਪਲੀਆਂ ਵੱਡੀਆਂ ਹੋਈਆਂ, ਪਰ ਮੂਲ ਤੌਰ 'ਤੇ ਭਾਰਤੀ ਨੇ, ਤਾਂ ਹੀ ਉਹਨਾਂ ਨੂੰ ਭਾਰਤੀ ਤੌਰ 'ਤੇ ਭਾਰਤੀ ਕਿਹਾ ਜਾਂਦਾ ਹੈ। ਔਰ ਜੇ ਕਮਲਾ ਹੈਰਿਸ ਹੈ ਤਾਂ ਹੈ ਤਾਂ ਇੰਡੀਅਨ ਨੇ, ਉਹਨਾਂ ਦੀ ਜੜ੍ਹ ਤਾਂ ਇੰਡੀਆ ਵਿੱਚ ਹੀ ਹੈ। ਇਸੇ ਕਰਕੇ ਸਾਡੇ ਪ੍ਰਵਾਸੀ ਵੀਰਾਂ, NRI ਵੀਰਾਂ ਨੂੰ ਬਹੁਤ ਵੱਡੀ ਸ਼ਲਾਘਾਯੋਗ ਗੱਲ ਹੈਗੀ ਹੈ, ਬਹੁਤ ਵੱਡੀ ਵਧਾਈ ਹੈਗੀ ਆ। ਦੂਜਾ ਹੈਗਾ ਕਿ ਜਿਹੜੀਆਂ ਜੰਗ ਯੁੱਧ ਨੇ ਇਹ ਕਿਤੇ ਰੁਕਦੀਆਂ ਨਹੀਂ। ਉਹਦਾ ਹੈਗਾ ਕਿ ਇਜ਼ਰਾਈਲ ਹਮਾਸ ਯੁੱਧ ਹੁਣ ਲੈਬਨਾਨ ਤੱਕ ਪੁੱਜਿਆ। 40 ਲੱਖ ਆਬਾਦੀ ਵਾਲਾ ਲੈਬਨਾਨ, 10 ਲੱਖ ਲੋਕ ਉੱਥੋਂ ਬੇਘਰੇ ਹੋ ਗਏ ਆ। ਔਰ ਇਹਦੇ ਨਾਲ ਇਜ਼ਰਾਈਲ ਦਾ ਯੁੱਧ ਦੇਖੋ, ਹਮਾਸ ਇਹਨਾਂ ਦਾ ਆਪਸੀ ਯੁੱਧ ਸੀਗਾ, ਲੈਬਨਾਨ ਤੇ ਬੈਰੂਤ ਤੱਕ ਪਹੁੰਚ ਗਿਆ। ਉੱਥੇ ਕੱਲ੍ਹ ਬੜੀ ਵੱਡੀ ਜਿਹੜੀ ਬੰਬਾਰਮੈਂਟ ਹੋਈ ਆ ਔਰ ਉਹਦੇ ਵਿੱਚ 1700 ਦੇ ਕਰੀਬ ਜ਼ਖਮੀ ਤੇ ਫੱਟੜ ਤੇ ਮਾਰੇ ਗਏ ਬੰਦੇ ਜਿਹੜੇ ਉੱਥੋਂ ਦੇ ਨਾਗਰਿਕ ਨੇ। ਔਰ ਉਹਨਾਂ ਦਾ ਜਿਹੜਾ ਯੁੱਧ ਦੇ ਵਿੱਚ ਕਿੰਨਾ ਬੇਘਰੇ ਵੀ ਹੋ ਰਹੇ ਆ, ਭੱਜ ਦੌੜ ਵੀ ਹੁੰਦੀ ਆ ਔਰ ਤਬਾਹੀ ਹੁੰਦੀ ਆ। ਔਰ ਇਹਦੇ ਵਿੱਚ america ਨੇ ਤੇ ਹੁਣੇ ਹੁਣੇ ਬਿਆਨ ਦਿੱਤਾ ਸੀਗਾ ਔਰ ਉਹਨਾਂ ਨੇ ਕਿਹਾ ਸੀਗਾ ਕਿ ਇਹਨੂੰ ਅਸੀਂ ਰੋਕਣ ਦੇ ਵਿੱਚ ਅੱਗੇ ਆਵਾਂਗੇ। ਔਰ ਉਹ ਹੁਣ ਉਹਨਾਂ ਨੇ ਯੂਕਰੇਨ ਦੇ ਬਾਰੇ ਵੀ ਗੱਲ ਕੀਤੀ ਹੈ ਕਿ ਉਹਦੇ ਵਿੱਚ ਵੀ ਆ ਲੜਾਈ ਤੇ ਚਾਰ ਚੁਫੇਰੇ ਲੱਗੀ ਆ, ਲੌਬੀਆਂ ਵੀ ਨਾਲ ਨਾਲ ਹੀ ਬਣੀਆਂ। ਔਰ ਨਾ ਫਿਰ america ਦਾ ਲੱਗਦਾ ਕਿ america ਵੱਲੋਂ ਹੀ ਪੈਸਾ ਜਾਂਦਾ, ਵੈਪਨ ਉੱਧਰੋਂ ਜਾਂਦੇ ਆ, ਉੱਧਰੋਂ ਹੀ ਹੈ, ਰਸ਼ੀਆ ਵੱਲੋਂ ਵੀ ਜਾ ਰਿਹਾ ਔਰ ਉੱਧਰੋਂ ਜਾ ਕੇ ਇੰਗਲੈਂਡ ਵੱਲੋਂ ਵੀ ਆ, ਕਈ ਤਰ੍ਹਾਂ ਦੀਆਂ ਲੌਬੀਆਂ ਬਣੀਆਂ, ਨਾਟੋ ਵੱਲੋਂ ਵੀ ਜਾ ਰਿਹਾ। ਇਹ ਸਾਰਾ ਕੁਝ ਪਾ ਲਾ ਕੇ ਫਿਰ ਲਬਨਾਨ ਦੀ ਧਰਤੀ ਨੂੰ ਫਿਰ ਇਹਨਾਂ ਨੇ ਤਬਾਹ ਕਰਨ ਦੀ ਆਪਣਾ ਮਨਸ਼ਾ ਬਣਾ ਲਿਆ। 40 ਲੱਖ ਆਬਾਦੀ ਜਿਹੜੇ ਏਰੀਏ ਦੀ ਸੀਗੀ, ਉਹਦੇ ਵਿੱਚ 10 ਲੱਖ ਲੋਕ ਬੇਘਰੇ ਹੋ ਗਏ। ਔਰ ਇਹਦੇ ਵਿੱਚ ਪਾ ਲਾ ਕੇ ਕੀ ਕੁਛ ਹੁੰਦਾ ਕਿ ਲੋਕਾਂ ਨੂੰ ਆਪਣੇ ਮੁੜ ਵਸੇਬੇ ਲਈ, ਆਪਣੇ ਕਾਰੋਬਾਰ ਲਈ, ਆਪਣੇ ਬੱਚਿਆਂ ਨੂੰ ਸੰਭਾਲਣ ਲਈ, ਰੋਜ਼ੀ ਰੋਟੀ ਲਈ ਫਿਰ ਤੜਫਣਾ ਪੈਂਦਾ। ਫਿਰ ਵਿਚਾਰੇ ਉਸੇ ਤਰ੍ਹਾਂ ਨਾ ਤਾਂ ਜਿਉਂਦੇ ਰਹਿ ਸਕਦੇ ਆ, ਨਾ ਮਰ ਸਕਦੇ ਆ। ਲੜਾਈ ਇਸ ਤਰ੍ਹਾਂ ਦੀ ਚੀਜ਼ ਹੈਗੀ ਆ, ਤਬਾਹੀ ਦਾ ਨਾਂ ਹੀ ਲੜਾਈ ਆ, ਡਿਸਟਰਕਸ਼ਨ ਦਾ ਨਾਂ ਹੀ ਲੜਾਈ ਆ। ਇਸੇ ਕਰਕੇ ਜਦੋਂ ਵਿਸ਼ਵ ਯੁੱਧ ਲੱਗੇ ਸੀ, ਵਰਲਡ ਵਾਰ ਲੱਗੀ ਸੀ, ਉਦੋਂ ਵੀ ਲੋਕ ਕਿੰਨੇ ਮਾਰੇ ਗਏ, ਐਟਮ ਬੰਬ ਚੱਲ ਗਏ। ਔਰ ਹੀਰੋਸ਼ੀਮਾ ਨਾਗਾਸਾਕੀ ਦੇ ਵਿੱਚ ਵੀ ਕੀ ਕੁਛ ਹੋਇਆ, ਜਾਪਾਨ ਵਿੱਚ, ਜਾਪਾਨ ਅਜੇ ਵੀ ਪੈਰਾਂ ਸਿਰ ਨਹੀਂ ਹੁੰਦਾ ਕਿਉਂਕਿ ਉੱਥੇ ਇਸ ਤਰ੍ਹਾਂ ਦੀ ਆਬੋ ਹਵਾ ਫੈਲ ਗਈ ਸੀ। ਇਸੇ ਕਰਕੇ ਹੁਣ ਵੀ ਜਿਹੜੇ ਡਿਵੈਲਪ ਕੰਟਰੀ ਨੇ, ਉਹਨਾਂ ਨੂੰ ਚਾਹੀਦਾ ਇਕੱਠੇ ਹੋ ਕੇ ਔਰ ਇਸ ਯੁੱਧ ਨੂੰ ਰੋਕ ਲੈਣ, ਕਿਉਂਕਿ ਜਿਹੜਾ ਹਮਾਸ ਇਜ਼ਰਾਈਲ ਦਾ ਯੁੱਧ ਨੂੰ ਇੱਕ ਸਾਲ ਦੇ ਕਰੀਬ ਹੋ ਗਿਆ ਔਰ ਇਹਨੂੰ ਰੋਕਣਾ ਬਹੁਤ ਜ਼ਰੂਰੀ ਹੈ ਤਾਂ ਕਿ ਲੋਕ ਜਿਹੜੇ ਹੈਗੇ ਆ ਉਹ ਸੁੱਖ ਤਰੀਕੇ ਨਾਲ ਔਰ ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਨਿਭਾ ਸਕਣ, ਤਾਂ ਕਿ ਆਉਣ ਵਾਲਾ ਸਮਾਂ ਉਹਨਾਂ ਲਈ ਵਧੀਆ ਸਾਬਤ ਹੋਵੇ। ਦੂਜਾ ਅਸੀਂ ਗੱਲ ਕਰਦੇ ਹਾਂ ਫਿਰ ਨਿਊਯਾਰਕ ਦੀ ਕਿ modi ਵੱਲੋਂ ਨਿਊਯਾਰਕ 'ਚ ਸਿੱਖ ਭਾਈਚਾਰੇ ਦੇ ਵਫਦ ਨਾਲ ਮੁਲਾਕਾਤ ਕੀਤੀ ਅਤੇ ਕੀਤੇ ਗਏ ਕੰਮਾਂ ਦੀ ਤਾਰੀਫ ਵੀ ਕੀਤੀ। ਉਹਨਾਂ ਨੇ ਜਦੋਂ ਪ੍ਰਧਾਨ ਮੰਤਰੀ ਗਏ ਉੱਥੇ ਨਿਊਯਾਰਕ 'ਚ ਤੇ ਸਿੱਖ ਭਾਈਚਾਰੇ ਦੇ ਜਿਹੜੇ ਵੀ ਜਥੇਬੰਦੀਆਂ ਨੇ ਉਹਨਾਂ ਨਾਲ ਮੁਲਾਕਾਤ ਕੀਤੀ ਔਰ ਉਹਨਾਂ ਮੁਲਾਕਾਤ ਤੋਂ ਬਾਅਦ ਉਹਨਾਂ ਨੇ ਤਾਰੀਫ ਕੀਤੀ, ਪ੍ਰੇਜ਼ ਕੀਤੀ ਕਿ ਤੁਹਾਡੇ ਸ਼ਲਾਘਾਯੋਗ ਕੰਮ ਭਾਰਤ ਵਿੱਚ ਵੀ ਚਮਕੇ ਨੇ ਔਰ ਤੁਹਾਡੇ ਇੱਥੇ ਕੰਮ ਜਿਹੜੇ ਕਰ ਰਹੇ ਸਿੱਖ ਭਾਈਚਾਰੇ ਦੇ ਲੋਕ ਉਹ ਵੀ ਬਹੁਤ ਹੀ ਸ਼ਲਾਘਾਯੋਗ ਨੇ। ਉਹ ਵੀ ਕਹਿੰਦੇ ਨੇ ਕਿ ਲੋਕਾਂ ਦੇ ਭਲੇ ਲਈ, ਸਰਬੱਤ ਦੇ ਭਲੇ ਦੀ ਤੁਸੀਂ ਗੱਲ ਕਰਦੇ, ਅਰਦਾਸ ਕਰਦੇ ਜੇ, ਗੁਰੂ ਸਾਹਿਬ ਦੇ ਦੱਸੇ ਉਪਦੇਸ਼ਾਂ 'ਤੇ ਤੁਸੀਂ ਚੱਲਦੇ ਜੇ। ਔਰ ਉਸ ਗੱਲ ਨੂੰ ਲੈ ਕੇ ਪ੍ਰਧਾਨ ਮੰਤਰੀ ਨੇ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਉੱਥੇ ਉਹਨਾਂ ਜਥੇਬੰਦੀਆਂ ਨਾਲ ਗੱਲ ਕੀਤੀ ਹੈ। ਫਿਰ ਉਹਨਾਂ ਨੇ ਉਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਜਦੋਂ ਵੀ ਭਾਰਤ ਆਓਗੇ, ਜਿੰਨੇ ਵੀ ਸਾਡੇ ਲੋਕ ਨੇ ਉੱਥੋਂ ਦੇ NRI ਵੀਰ, ਉਹ ਬਕਾਇਦਾ ਤੌਰ 'ਤੇ ਆਪਣੇ ਵਫਦ ਨਾਲ ਮੈਨੂੰ ਇੰਡੀਆ ਵੀ ਮਿਲ ਸਕਦੇ ਆ ਔਰ ਦਿੱਲੀ ਵਿੱਚ ਵੀ ਉਹਨਾਂ ਨੂੰ ਮਿਲਣ ਦੀ ਮੇਰੇ ਵੱਲੋਂ ਪੂਰੀ ਖੁੱਲ੍ਹੀ ਆਗਿਆ ਹੈਗੀ ਆ ਕਿ ਜਦੋਂ ਤੁਸੀਂ ਭਾਰਤ ਵਿੱਚ ਆ ਕੇ ਵੀ ਨਿਵੇਸ਼ ਕਰੋ, ਪੈਸਾ ਲਾਓ ਉੱਥੇ ਔਰ ਭਾਰਤ ਨੂੰ ਖੁਸ਼ਹਾਲ ਕਰੋ। ਜਿਹੜੇ ਜਿਹੜੇ ਸੂਬੇ ਨੂੰ ਤੁਸੀਂ ਬਿਲੋਂਗ ਕਰਦੇ ਹੋ, ਉਹਨਾਂ ਸੂਬਿਆਂ 'ਚ ਵੀ ਆਪਣੇ ਕੰਮਾਂ ਨੂੰ ਅੱਗੇ ਤੋਰੋ। ਔਰ ਉਹਨਾਂ ਨੇ ਕਿਹਾ ਕਿ ਕੁਛ ਘਾਟ ਰਹੀ ਹੈ ਨਿਵੇਸ਼ ਦੀ, ਬਾਕੀ ਸੂਬਿਆਂ ਵਿੱਚ, ਉਹਨਾਂ ਨੇ ਸੰਕੇਤ punjab ਲਈ ਦਿੱਤਾ ਕਿ NRI ਵੀਰਾਂ ਨੂੰ punjab ਦੇ ਲਈ ਵੀ ਕੁਛ ਨਾ ਕੁਛ ਕਰਨਾ ਚਾਹੀਦਾ, ਪੈਸਾ ਨਿਵੇਸ਼ ਕਰਨਾ ਚਾਹੀਦਾ, ਕੰਪਨੀਆਂ ਬਹਾਲ ਕਰਨੀਆਂ ਚਾਹੀਦੀਆਂ, ਖੇਤੀਬਾੜੀ ਵੱਲ ਧਿਆਨ ਦੇਣਾ ਚਾਹੀਦਾ ਹੈਗਾ, ਬੱਚਿਆਂ ਦੀ ਪੜ੍ਹਾਈ ਵੱਲ ਧਿਆਨ ਦੇਣਾ ਚਾਹੀਦਾ, ਸਕੂਲ ਕਾਲਜ ਦੀਆਂ ਬਿਲਡਿੰਗਾਂ ਬਣਾਉਣੀਆਂ ਚਾਹੀਦੀਆਂ, ਸੜਕਾਂ ਨਾਲੀਆਂ ਵੱਲ ਧਿਆਨ ਦੇਣਾ ਚਾਹੀਦਾ। ਤੁਹਾਡਾ punjab ਹੀ ਹੈਗਾ। ਇਸੇ ਕਰਕੇ NRI ਵੀਰਾਂ ਨੂੰ ਵੀ ਬੇਨਤੀ ਕੀਤੀ ਗਈ ਸੀ ਇਸ ਗੱਲ 'ਤੇ, ਤਾਂ ਕਿ ਉਹ ਅੱਗੇ ਤੋਂ ਆਪਣੀਆਂ ਸਾਰੀਆਂ ਜਿੰਨੀਆਂ ਵੀ ਨਿਵੇਸ਼ ਨੇ punjab ਵਿੱਚ ਹੀ ਕਰਨ। ਔਰ ਇਹ ਪ੍ਰਧਾਨ ਮੰਤਰੀ ਵੱਲੋਂ ਉਹਨਾਂ ਨਾਲ ਵੱਡੀ ਮੀਟਿੰਗ ਹੋਈ ਹੈ ਸਿੱਖ ਭਾਈਚਾਰੇ ਨਾਲ। ਦੂਜਾ ਹੈਗਾ ਕਿ canada ਦੇ ਵੀਜ਼ਾ ਲਈ ਭਾਰਤੀਆਂ ਦੀਆਂ ਅਰਜ਼ੀਆਂ 'ਤੇ ਵਧਾਈ ਨਜ਼ਰਸਾਨੀ, canada ਤੋਂ ਅਮਰੀਕਾ ਜਾਣ ਦਾ ਰੁਝਾਨ ਹੋਰ ਤੇਜ਼ ਹੋਇਆ। ਜਿੰਨੀਆਂ ਵੀ ਇਹ ਜਿਹੜੇ ਮਾਰਕ ਮਿਲਰ ਜੀ ਨੇ, ਜਿਨ੍ਹਾਂ ਨੇ ਜਿਹੜੇ ਉੱਥੋਂ ਦੇ ਮੰਤਰੀ ਨੇ, ਔਰ ਉਹਨਾਂ ਨੇ ਇਹ ਗੱਲ ਕੀਤੀ ਹੈ ਕਿ ਇਹਦੇ ਵਿੱਚ ਕੁਛ ਅਰਜ਼ੀਆਂ ਦੇ ਵਿੱਚ ਫੇਕ ਡਾਕੂਮੈਂਟਸ ਲੱਗ ਜਾਂਦੇ ਸੀਗੇ ਔਰ ਉਹਦੇ ਵਿੱਚੋਂ ਜਿਹੜੇ ਵੀ ਵੀਜ਼ਾ ਲੈ ਕੇ ਆਉਂਦੇ ਸੀਗੇ, ਉਹ ਜਦੋਂ ਵਿਜ਼ਟਰ ਵੀਜ਼ਾ ਲੈ ਕੇ canada 'ਚ ਐਂਟਰੀ ਕਰਦੇ ਸੀ, ਐਂਟਰੀ ਤੋਂ ਬਾਅਦ ਉਹ ਮੁੜ ਕੇ ਸਰਹੱਦਾਂ ਪਾਰ ਕਰ ਜਾਂਦੇ ਸੀ। ਫਿਰ ਉੱਥੋਂ ਦੇ ਪੁਲਿਸ ਜਿਹੜੀ ਆ ਉਹਨਾਂ ਨੂੰ ਚੁਕੰਨੀ ਕੀਤਾ, ਪੁਲਿਸ ਨੇ ਕਈ ਬੰਦੇ ਫੜੇ ਵੀ ਆ। ਕੋਈ ਘੱਟੋ ਘੱਟ 24,000 ਦੇ ਕਰੀਬ ਜਿਹੜੇ ਲੋਕ ਗ੍ਰਿਫਤਾਰ ਕੀਤੇ ਆ ਸਰਹੱਦਾਂ ਪਾਰ ਕਰਦੇ, ਜਿਹਦੇ ਵਿੱਚੋਂ 12,000 ਦੇ ਕਰੀਬ ਅੱਧੇ 50% ਭਾਰਤ ਦੇ ਲੋਕ ਹੈ, ਭਾਰਤ ਦੇ ਹੀ ਨਾਗਰਿਕ ਨੇ ਉਹ ਜਿਹੜੇ ਉੱਥੋਂ ਫੜੇ ਗਏ ਆ। ਔਰ ਉਹਦੇ ਵਿੱਚ ਹੁਣ ਇਹਨਾਂ ਨੇ ਜ਼ਿਆਦਾ ਸਕੰਜਾ ਕੱਸ ਦਿੱਤਾ ਔਰ canada ਦੇ ਲਈ ਜਿਹੜਾ ਵੀਜ਼ਾ ਲੈਂਦੇ ਸੀਗੇ, ਜਿੰਨੇ ਵੀ immigration ਦੇ ਵਿੱਚ ਐਮਬੈਸੀਆਂ 'ਚ ਜਾਂਦੇ ਸੀ ਕਾਗਜ਼, ਉਹਨਾਂ ਦੀ ਪੜਤਾਲ ਜ਼ਿਆਦਾ ਹੋ ਗਈ ਆ, ਉਹਨਾਂ ਦੀ ਨਜ਼ਰਸਾਨੀ ਜ਼ਿਆਦਾ ਹੋ ਗਈ ਆ। ਔਰ ਉਹ ਬਾਕੀ ਜਿਹੜਾ ਰੁਝਾਨ ਵਧਿਆ ਸੀਗਾ ਸਰਹੱਦਾਂ ਤੋਂ ਪਾਰ ਹੋਣ ਦਾ, ਉਹਦੇ ਵੱਲ ਵੀ ਉਹਨਾਂ ਨੇ ਜ਼ਿਆਦਾ ਹੀ ਕੰਟਰੋਲ ਕਰ ਦਿੱਤਾ ਔਰ ਪੁਲਿਸ ਉੱਥੇ ਲਾ ਦਿੱਤੀ ਆ। ਦੂਜਾ ਕੀਤਾ ਕਿ ਜਿਹੜੇ ਵਿਦਿਆਰਥੀ ਜਿਹੜੇ ਕਰਦੇ ਸੀ ਉੱਥੇ ਪੜ੍ਹਾਈ ਲਈ ਜਾਂਦੇ ਸੀਗੇ, ਸਟੱਡੀ ਵੀਜ਼ੇ ਲਈ ਜਾਂਦੇ ਸੀ, ਉਹਦੇ 'ਤੇ ਵੀ ਖਾਸ ਤੌਰ 'ਤੇ ਰੋਕ ਲੱਗੀ ਹੈ। ਜਿਹੜੇ ਲੋਅਰ ਸਟੱਡੀ ਲਈ ਜਿਹੜੇ ਪਲੱਸ 2 ਕਰਕੇ ਜਾਂਦੇ ਸੀ ਔਰ ਉਹਦੇ 'ਚ ਗ੍ਰੈਜੂਏਸ਼ਨ ਵਾਲੇ ਹੀ ਜਾਂਦੇ ਸੀਗੇ, ਉਹਦੇ ਵਿੱਚ ਉਹਨਾਂ ਨੇ ਥੋੜ੍ਹੀ ਜਿਹੀ ਘੱਟ ਕਰਤਾ, 35% ਉੱਤੇ ਰੋਕ ਲਾ ਦਿੱਤੀ ਆ ਔਰ ਉਹਦੇ ਵਿੱਚ 10% ਫਿਰ ਅਗਲੇ ਸਾਲ ਲੱਗੂਗੀ। ਇਸ ਤਰ੍ਹਾਂ ਦੀਆਂ ਪਾਬੰਦੀਆਂ ਦਿਨੋਂ ਦਿਨ ਵੱਧਦੀਆਂ ਰਹੀਆਂ ਨੇ ਜਿਹੜੀਆਂ canada ਵਿੱਚ, ਔਰ ਮੁੰਡੇ ਉੱਥੋਂ ਵਾਪਸ ਵੀ ਆ ਰਹੇ ਨੇ ਜਦੋਂ ਕਿ ਉਹਨਾਂ ਦੇ ਮਾਪਿਆਂ ਨੇ ਜ਼ਮੀਨਾਂ ਵੇਚੀਆਂ, ਪਲਾਟ ਵੇਚੇ ਔਰ ਜਾਇਦਾਦਾਂ ਵੇਚਤੀਆਂ। ਜਦੋਂ ਫਿਰ ਉਹ ਉੱਥੋਂ NRI ਬਣਨ ਤੋਂ ਬਾਅਦ ਜਾਂ ਜੇ ਉੱਥੇ ਨਹੀਂ ਕੁਛ ਉਹਨਾਂ ਨੂੰ ਵਰਕ ਪਰਮਿਟ ਮਿਲਿਆ ਜਾਂ PR ਨਹੀਂ ਮਿਲੀ, ਵਾਪਸ ਆ ਰਹੇ ਨੇ। ਔਰ ਵਾਪਸ ਆ ਕੇ ਫਿਰ ਕੀ ਕਰਨਗੇ ਜਦੋਂ ਜ਼ਮੀਨ ਜਾਇਦਾਦ ਨਹੀਂ ਰਹੀ, ਕਈ ਕੁਛ ਵੇਚ ਚੁੱਕੇ ਨੇ। ਔਰ ਉਹ ਇੱਥੇ ਆਉਣ ਦੀ ਵੀ ਉਹਨਾਂ ਦੀ ਸਥਿਤੀ ਦਾ ਤੁਸੀਂ ਅੰਦਾਜ਼ਾ ਲਾਓ ਕਿਸ ਤਰ੍ਹਾਂ ਦੀ ਸਥਿਤੀ ਹੋਊਗੀ। ਜਿਹੜੇ ਬੱਚੇ ਦੇ ਮਾਂ ਪਿਓ ਇਸ ਤਰ੍ਹਾਂ ਬੈਠੇ ਨੇ, ਮਾਂ ਪਿਓ ਉਡੀਕਦੇ ਉੱਥੇ ਜਾਵਾਂਗੇ, ਉੱਥੇ ਕੰਮ ਕਰਾਂਗੇ canada 'ਚ, ਜਦੋਂ ਕਿ ਮੁੰਡੇ ਇੱਧਰ ਆ ਰਹੇ। ਇਹ ਰੁਝਾਨ ਵੱਧ ਗਿਆ canada ਤੋਂ america ਜਾਣ ਦਾ ਅਤੇ america ਅਤੇ canada ਤੋਂ ਭਾਰਤ ਆਉਣ ਦਾ ਵੀ ਰੁਝਾਨ ਵੱਧ ਗਿਆ। ਇਹ ਇਸ ਵੇਲੇ ਬਿਲਕੁਲ ਬੜਾ ਹੀ ਮਾੜਾ ਸਿੱਧ ਹੋ ਰਿਹਾ। ਅਸਲ 'ਚ ਇਹ ਉਦੋਂ ਹੋ ਗਿਆ ਜਦੋਂ ਹਰਦੀਪ ਨਿੱਜਰ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਸੀ। ਉਹ ਤੋਂ ਬਾਅਦ ਟਰੂਡੋ ਜੀ ਵੱਲੋਂ ਬੜੇ ਬਿਆਨ ਆਏ। ਜਿਹੜੇ ਕੂਟਨੀਤਿਕ ਸੀ ਸਾਡੇ, ਜਿਹੜੇ ਐਮਬੈਸੀ ਦੇ ਲਈ ਕੰਮ ਕਰਦੇ ਸੀਗੇ, ਉਹਨਾਂ ਦੇ canada ਦੇ ਕੁਛ ਇੱਥੇ ਸੀ, 41 ਬੰਦੇ ਤੇ ਇੱਥੋਂ ਉਹਨਾਂ ਨੇ ਵਾਪਸ ਕਰ ਦਿੱਤੇ ਸੀਗੇ ਇੰਡੀਆ ਗੌਰਮੈਂਟ ਨੇ।
ਕੁਛ ਉਹਨਾਂ ਨੇ ਇੱਧਰ ਵਾਪਸ ਕਰ ਦਿੱਤੇ। ਔਰ ਇਹ ਤੋਂ ਬਾਅਦ ਸਾਡੇ ਜਿਹੜਾ ਸੀ ਉਹਨਾਂ ਦੇ ਸਿਟੀਜ਼ਨ ਸੀ, ਜਿਹੜੇ NRI ਵੀਰ ਸੀ, ਉਹਨਾਂ ਦੀ ਆਉਣ 'ਤੇ ਵੀ ਬੈਨ ਲੱਗ ਗਿਆ। ਜਦੋਂ ਕਿ ਦੀਵਾਲੀ ਸੀ, ਮੈਰਿਜ ਦੇ ਜਿਹੜੇ ਰੈਸਟੋਰੈਂਟ ਬੁੱਕ ਕਰਵਾਏ ਸੀ ਉਹਨਾਂ ਨੇ, ਉਹ ਵੀ ਉਹਨਾਂ ਦੇ ਧਰੇ ਧਰਾਏ ਕੰਮ ਰਹਿ ਗਏ। ਇਹ ਉਦੋਂ ਦੀ ਇੱਕ ਗੱਲ ਛਿੜੀ, ਹਵਾ ਖਰਾਬ ਹੁੰਦੀ ਹੁੰਦੀ ਜ਼ਹਿਰੀਲੀ ਹੋ ਗਈ। ਇਸ ਵੇਲੇ ਕੌਣ ਇਹਦੇ ਤਾਂ ਨੁਕਸਾਨ ਪੁੱਜ ਰਿਹਾ ਉਹਨਾਂ ਨੂੰ? ਮਾਪਿਆਂ ਨੂੰ, ਜਿਹੜੇ ਟੀਚਰ ਨੇ ਜਾਂ ਜਿਹੜੇ ਮਾਪੇ ਕੰਮ ਕਰ ਰਹੇ ਨੇ, ਜਿਹੜੇ ਖੇਤੀਬਾੜੀ ਕਰ ਰਹੇ ਨੇ punjab ਦੇ ਜਾਂ ਭਾਰਤ ਦੇ, ਬਾਕੀ ਵਿਦਿਆਰਥੀਆਂ ਨੂੰ ਬਹੁਤ ਨੁਕਸਾਨ ਹੋ ਰਿਹਾ। ਜਿਹੜੇ ਪੈਸਾ ਇੰਨਾ ਖਰਚ ਕਰਕੇ ਗਏ, ਕਿਸੇ ਨੇ 20 ਲੱਖ ਖਰਚਿਆ, ਕਿਸੇ ਨੇ 25 ਲੱਖ ਖਰਚਿਆ, ਕਿਸੇ ਨੇ 35 ਲੱਖ ਖਰਚਿਆ, ਉਹ ਸਾਰਾ ਪੈਸਾ ਕੁਝ ਫੀਸਾਂ ਨਹੀਂ ਦਿੱਤਾ ਗਿਆ ਔਰ ਨਾ ਸਕੂਲ ਰਿਹਾ ਨਾ ਕਾਲਜ ਰਿਹਾ, ਸਾਰਾ ਕੁਝ ਉਹ ਬਰਬਾਦ ਬੰਦ ਹੋ ਗਿਆ। ਔਰ ਉਸ ਕਰਕੇ ਜਿੰਨੀ ਰੀਸ਼ਫਲਿੰਗ ਦੁਬਾਰਾ ਇੱਧਰ ਨੂੰ ਇੰਡੀਆ ਨੂੰ ਹੋ ਗਈ ਆ, ਇਹ ਸਾਰੇ ਮੁੰਡੇ ਫਿਰ ਮੁੜ ਰਹੇ ਆ। ਕੰਮ ਵੀ ਉੱਥੇ ਹੈ ਨਹੀਂ ਗਾ, ਕਿਉਂਕਿ ਕੰਮ ਦੀ ਘਾਟ ਵੀ ਹੋ ਗਈ, ਕਿਉਂਕਿ ਕੰਪਨੀਆਂ ਜਿਹੜੀਆਂ ਉਹ ਵੀ ਬੰਦ ਹੋ ਗਈਆਂ, ਕਈ ਕੁਝ ਜਿਹੜੀਆਂ ਉਹਨਾਂ ਲਾਈਆਂ ਸੀਗੀਆਂ। ਖੇਤੀਬਾੜੀ ਦਾ ਵੀ ਮਾੜਾ ਹਾਲ ਹੋ ਗਿਆ। ਔਰ ਇਸ ਕਰਕੇ canada ਵਿੱਚ ਇਸ ਵੇਲੇ ਕੰਮ ਘਟਿਆ, america ਵਿੱਚ ਵੀ ਘਟਿਆ। ਖਾਸ ਕਰਕੇ ਜਿਹੜੀ ਧਿਆਨ ਦੇਣ ਦੇ ਲਈ ਕੇਂਦਰਿਤ ਕਰ ਲਈ ਹੈ, ਉਹ ਇਹੀ ਹੈਗਾ ਮੁੱਦਾ ਕਿ canada ਵਿੱਚੋਂ ਸਾਰੇ ਹੀ ਵਿਦਿਆਰਥੀ ਵਾਪਸ ਆ ਰਹੇ ਆ ਔਰ ਜਿਹੜੇ ਮੁੰਡੇ ਉੱਥੇ ਐਸਟੈਬਲਿਸ਼ ਨੇ, ਪਹਿਲੇ ਤਾਂ ਲੋਕ ਐਸਟੈਬਲਿਸ਼ ਨੇ, ਉਹਨਾਂ ਲਈ ਤਾਂ ਕੋਈ ਮੁਸ਼ਕਲ ਨਹੀਂ ਗਿਆ, ਬਾਕੀਆਂ ਲਈ ਜ਼ਿਆਦਾ ਮੁਸ਼ਕਲ ਆ ਰਹੀ ਹੈ। ਹੁਣ ਅਸੀਂ ਗੱਲ ਕਰਦੇ ਹਾਂ, ਪੱਛਮੀ ਏਸ਼ੀਆ ਤੇ ਯੂਕਰੇਨ ਵਿੱਚ ਸ਼ਾਂਤੀ ਬਹਾਲ ਕਰਨ ਲਈ ਹਰ ਸੰਭਵ ਯਤਨ ਕਰਾਂਗੇ, biden ਜੀ ਨੇ ਕਿਹਾ। ਉਹਨਾਂ ਨੇ ਉੱਥੇ ਇੱਕ ਬਿਆਨ ਦਿੱਤਾ ਸੀਗਾ, ਕਿਸੇ ਸਟੇਜ 'ਤੇ ਬੋਲ ਰਹੇ ਸੀਗੇ ਔਰ ਉਹਨਾਂ ਨੇ ਉੱਥੇ ਕਿਹਾ ਸੀਗਾ ਕਿ ਯੂਕਰੇਨ ਦੀ ਜਿਹੜੀ ਲੜਾਈ ਲੱਗੀ ਹੈ ਔਰ ਉਹਦੇ ਵਿੱਚ ਰਸ਼ੀਆ ਨਾਲ ਵੀ ਅਸੀਂ ਗੱਲ ਕਰਾਂਗੇ ਔਰ ਪੱਛਮੀ ਏਸ਼ੀਆ ਦੇ ਲੋਕ ਵੀ ਇਨਵੋਲਵ ਨੇ ਉਹਦੇ ਵਿੱਚ, ਔਰ ਉਹ ਲੜਾਈ ਨੂੰ ਇੱਕ ਸਾਲ ਹੋ ਗਿਆ। ਉਹਦੇ ਵਿੱਚ biden ਜੀ ਨੇ ਕਿਹਾ ਕਿ ਬਹੁਤ ਫੌਰੀ ਤੌਰ 'ਤੇ ਅਸੀਂ ਉਹਨੂੰ ਯਤਨ ਕਰ ਰਹੇ ਹਾਂ ਲੜਾਈ ਬੰਦ ਹੋ ਜੇ। ਜੇ america ਨੇ ਗੱਲ ਕਹਿ ਤੀ ਤਾਂ ਬਿਲਕੁਲ ਵੱਡੀ ਗੱਲ ਹੈਗੀ ਹੈ, ਕਿਉਂਕਿ ਇੱਕ ਇਲੈਕਸ਼ਨ ਵੀ ਆ ਗਈ ਹੈ। ਇਲੈਕਸ਼ਨ ਦੇ ਬਲਬੂਤੇ, ਇਲੈਕਸ਼ਨ ਦੇ ਲਈ ਵੀ ਇਹ ਚਾਹੁੰਦੇ ਨੇ ਕਿ ਸਾਡੀ ਪਾਰਟੀ ਅੱਗੇ ਚੱਲ ਜੇ, ਲੜਾਈ ਬੰਦ ਕਰਵਾ ਦਈਏ, ਵੈਪਨ ਨਾ ਦਈਏ, ਪੈਸਾ ਨਾ ਭੇਜੀਏ, ਉਹਨਾਂ ਦਾ ਜਿਹੜਾ ਬਜਟ ਆ ਉਹਨੂੰ ਵੀ ਖਸਤਾ ਕਰ ਦਈਏ, ਪੈਸਾ ਨਾ ਜਾਊਗਾ ਤਾਂ ਲੜਾਈ ਹਟ ਜੂਗੀ। ਇਹ ਬੜਾ ਵੱਡਾ ਸੰਕੇਤ ਹੈ biden ਵੱਲੋਂ। biden ਨੇ ਜੋ ਕੁਝ ਕਰ ਦਿੱਤਾ ਉਹ, ਕਿਉਂਕਿ ਪ੍ਰੈਜ਼ੀਡੈਂਟ ਨੇ ਇਸ ਵੇਲੇ ਵੀ ਅਜੇ ਇਲੈਕਸ਼ਨ ਤੋਂ ਬਾਅਦ ਉਹਨਾਂ ਨੂੰ ਬਰਖਾਸਤ ਕੀਤਾ ਜਾਊਗਾ, ਪਰ ਹੁਣ ਹੋ ਸਕਦਾ ਕਿ ਵੱਡਾ ਇਸ਼ਾਰਾ ਹੈ, ਇਹ ਸੰਕੇਤ ਹੈ ਜਿਹਦੇ ਨਾਲ ਲੜਾਈ ਬੰਦ ਹੋ ਸਕਦੀ ਹੈ। ਲੜਾਈ ਬੰਦ ਹੋਣ ਤੋਂ ਬਾਅਦ ਲੋਕ ਫਿਰ ਆਪਣੇ ਬਲਬੂਤੇ ਕੰਮ ਕਰਨਗੇ। ਜਿਹੜਾ ਵੀ ਯੂਕਰੇਨ ਰਸ਼ੀਆ ਦੀ ਲੜਾਈ ਤੋਂ ਬਾਅਦ ਇਹਨਾਂ ਨੂੰ ਇਜ਼ਰਾਈਲ ਹਮਾਸ ਦੀ ਵੀ ਲੜਾਈ ਬੰਦ ਕਰਾਉਣੀ ਚਾਹੀਦੀ ਹੈ। ਉਹਦੇ ਵਿੱਚ ਵੀ ਬੜੀ ਜਿਹੜੀ ਇਸ ਵੇਲੇ ਆ ਹਮਲੇ 'ਤੇ ਹਮਲਾ ਹੋ ਰਿਹਾ ਔਰ ਬੜੀ ਜਿਹੜੀ ਤਬਾਹੀ ਹੋ ਰਹੀ, ਚਾਰੇ ਪਾਸੇ ਮਿਜ਼ਾਈਲਾਂ ਚੱਲ ਰਹੀਆਂ, ਰਡਾਰ ਚੱਲ ਰਿਹਾ ਔਰ ਬੜਾ ਕੁਛ ਜਿਹੜਾ ਤਹਿਸ ਨਹਿਸ ਹੋ ਰਿਹਾ, ਉਹਨੂੰ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈ। ਔਰ ਇਸੇ ਕਰਕੇ ਨੇ ਕਿਹਾ ਪੱਛਮੀ ਏਸ਼ੀਆ ਤੇ ਯੂਕਰੇਨ ਵਿੱਚ ਸ਼ਾਂਤੀ ਬਹਾਲ ਕਰਨ ਲਈ ਹਰ ਸੰਭਵ ਯਤਨ ਕਰਾਂਗੇ। ਔਰ ਇਸੇ ਹੀ ਮੁੱਦੇ ਨਾਲ ਅਸੀਂ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ ਔਰ ਫਿਰ ਤੁਹਾਨੂੰ ਇੰਟਰਨੈਸ਼ਨਲ ਅਪਡੇਟ ਵਿੱਚ ਮਿਲਾਂਗੇ। ਔਰ ਦਰਸ਼ਕੋ, ਤੁਸੀਂ ਇਸ ਪ੍ਰੋਗਰਾਮ ਨੂੰ ਵੇਖੋ, ਵਾਚ ਕਰੋ ਪੂਰਾ, ਔਰ ਵੇਖਣ ਤੋਂ ਬਾਅਦ ਜਿੰਨੇ ਵੀ ਵਿਸ਼ੇ ਨੇ ਉਹਨਾਂ ਨੂੰ ਖੋਜ ਪੜਤਾਲ ਕਰੋ। ਉਸ ਤੋਂ ਬਾਅਦ ਤੁਸੀਂ ਉਹਦੇ 'ਤੇ ਆਪਣੇ ਕਮੈਂਟਸ ਦਿਓ ਤਾਂ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰੋ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਸਤਿ ਸ੍ਰੀ ਅਕਾਲ।